ਫਿਰ ਅਸੀਂ ਇੱਦਾਂ ਕੀਤੀ ਹੋਈ ਦੀ ਐ ਅਈ ਨਹੀਂ ਆ ਦੇਖ ਲੋ ਬਾਈ ਝੰਡੇ ਨੂੰ ਕਿਵੇਂ ਪੈਰਾਂ ਥੱਲੇ ਮਸਰਦੇ ਨੇ ਸੰਤਾਂ ਦੀ ਤਸਵੀਰ ਵਾਲਾ ਝੰਡਾ ਇਹ ਹੋ ਕਿਉਂ ਰਿਹਾ ਆਪਾਂ ਇਹ ਗੱਲਬਾਤ ਕਰਨੀ ਹੈ ਇਹਨੂੰ ਸ਼ੇਅਰ ਕਰ ਦਿਓ ਦਬਕੇ ਜੇ ਇਕੱਠੇ ਨਾ ਹੋਏ ਤਾਂ ਐਂ ਜੁੱਤੀਆਂ ਬਹਿਣਗੀਆਂ ਜਰ ਕਿਸੇ ਦੀ ਕੀ ਮਜਾਲ ਸੀ ਕਿ ਸਾਡੇ ਕਣੀ ਝਾਕ ਜਾਣਾ ਅੱਜ ਸਾਡੇ ਅੱਜ ਸਾਡੇ ਝੰਡਿਆਂ ਨੂੰ ਪੈਰਾਂ ਥੱਲੇ ਲਤੜਿਆ ਜਾ ਰਿਹਾ ਬਈ ਕਿਸੇ ਨੂੰ ਵੀ ਕੋਈ ਮਜਾਲ ਸੀ ਕਿ ਸਾਡੇ ਬਲ ਝਾਕ ਜੇ ਕੋਈ ਅੱਕ ਪਟਕੇ ਇਹ ਮੁੰਡਾ ਕਾਗਜ਼ ਦੇਣਾ ਕਹਿੰਦਾ ਮੈਂ ਕਾਗਜ਼ ਦੇ ਦਿੰਨਾ ਪਰ ਝੰਡੇ ਨੂੰ ਲਾ ਕੇ ਤੇ ਪੈਰਾਂ ਥੱਲੇ ਲਤੜ ਦਤਾ ਆ ਦੇਖੋ ਇਸਨੇ ਤੋੜ ਕੇ ਝੰਡਾ ਉਹ ਪੈਰਾਂ ਥੱਲੇ ਲਤੜਿਆ ਗਿਆ ਇਹ ਹੁਣ ਇਹ ਸਾਡੇ ਨਾਲ ਹੋ ਕਿਉਂ ਰਿਹਾ ਕਿਉਂਕਿ ਅਸੀਂ ਇਕੱਠੇ ਨਹੀਂ ਅਸੀਂ ਮਾਰ ਲਏ ਚੌਧਰਾ ਨੇ ਕਿਸੇ ਦੀ ਕੋਈ ਜਿੱਥੇ ਬੰਦੀ ਐ ਕਿਸੇ ਦੀ ਕੋਈ ਐ ਅਸੀਂ ਸਿਰਫ ਚੌਧਰਾ ਨੇ ਮਾਰ ਲਏ ਇਹ ਹੋ ਤੁਹਾਡੇ ਕਰਕੇ ਵੀ ਹੋ ਰਿਹਾ ਜੇ ਸਰਕਾਰਾਂ ਦਾ ਦੋਸ਼ ਐ ਤਾਂ ਦੋਸ਼ ਸਾਡੇ 'ਚ ਵੀ ਐ ਅਸੀਂ ਤਾਂ ਕੋਈ ਡੇਰਿਆਂ ਬਲ ਤੁਰਪੇ ਕੋਈ ਕਿਸੇ ਐਲਾ ਲੋ ਵੀ ਪਖੰਡਾ ਵਾਲਿਆਂ ਕੋਲ ਤੁਰਪੇ ਕੋਈ ਬਾਬਿਆਂ ਕੋਲ ਤੁਰਪੇ ਕਿ ਜਿਹਦੇ ਪੈਰ ਹੱਥ ਲਾਈ ਜਾਂਦੇ ਆ ਕਿਸ ਨੂੰ ਮੱਥਾ ਟੇਕੀ ਜਾਂਦੇ ਆ ਆ ਬੀਬੀਆਂ ਸਾਡੇਆਂ ਸਿਆਣਿਆਂ ਕੋਲ ਜਾਣ ਲੱਗੀਆਂ ਅਗਲੇ ਨੂੰ ਪਤਾ ਹੈ ਕਿ ਇਹਨਾਂ ਦੀ ਜਿਹੜੀ ਕੌਮ ਹੈ ਉਹਦੇ ਵਿੱਚ ਖਲਾਰੇ ਪਏ ਹੋਇਆ ਇਕੱਠੇ ਨਹੀਂ ਤਾਂ ਕਰਕੇ ਅਗਲੇ ਸਾਡੇ ਝੰਡਿਆਂ ਤੱਕ ਆ ਗਏ ਸੰਤਾਂ ਦੀ ਤਸਵੀਰ ਪਾੜਨ ਤੱਕ ਆ ਗਏ ਹਿਮਾਚਲ ਦੇ ਵਿੱਚ ਦੇਖਿਆ ਤੁਸੀਂ ਤਸਵੀਰਾਂ ਨੇ ਉੱਥੋਂ ਦਾ ਪ੍ਰਸ਼ਾਸਨ ਤੇ ਉੱਥੋਂ ਦੇ ਕੁਝ ਕੁ ਗੁੰਡਾਗਰਦੀ ਵਾਲੇ ਲੋਕ ਨੌਸ ਬਣਾ ਨੂੰ ਰੋਕ ਕੇ ਸੰਤਾਂ ਦੀਆਂ ਤਸਵੀਰਾਂ ਵਾਲਾ ਝੰਡਾ ਇਹਦੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੀ ਤਸਵੀਰ ਹੈ ਉਹ ਝੰਡਾ ਪੈਰਾਂ ਦੇ ਵਿੱਚ ਲਤੜਿਆ ਜਾ ਰਿਹਾ ਹੈ ਸਾਡਾ ਕਸੂਰ ਕੀ ਹੈ ਕਿ ਅਸੀਂ ਸਿੱਖਾਂ ਇਸ ਦੇਸ਼ ਦੀ ਖਾਤਰ ਚੜਖੜੀਆਂ ਤੇ ਚੜ ਗਏ 90% ਕੁਰਬਾਨੀਆਂ ਦਿੱਤੀਆਂ ਦੂਜਿਆਂ ਦੇ ਧਰਮ ਬਚਾਏ ਸੀਸ ਕਟਾਏ ਆਪਣੇ ਪਰਿਵਾਰ ਰੋਲ ਲੇ ਇੱਕ ਕਸੂਰ ਹੈ ਸਾਡਾ ਸਾਡਾ ਕਸੂਰ ਕੀ ਹੈ ਕਿ ਅਸੀਂ ਦੂਜਿਆਂ ਦੇ ਲਈ ਲੰਗਰ ਤਾਂ ਖਲਾ ਦਿੰਨੇ ਆ ਦੂਜਿਆਂ ਨੂੰ ਚੰਗੀ ਜ਼ਿੰਦਗੀ ਦੇ ਦਿੰਨੇ ਆ ਜਿੱਥੇ ਵੀ ਹੜ ਆਉਂਦੀ ਹੈ ਜਿੱਥੇ ਕੋਈ ਹਾਪਤ ਆਉਂਦੀ ਹੈ ਸਭ ਤੋਂ ਮੂਰੇ ਸਿੱਖ ਹੁੰਦੇ ਆ ਸਾਡਾ ਇਹੀ ਕਸੂਰ ਹੈ ਸਾਡਾ ਇਹੀ ਕਸੂਰ ਹੈ ਕਿ ਅਸੀਂ ਆਹ ਦਾੜੇ ਰੱਖੇ ਆ ਦਿਮਾਲੇ ਬੰਨੇ ਆ ਕਿਉਂਕਿ ਇਹੀ ਦਿਮਾਲੇ ਇਹੀ ਦਾੜੇ ਸਾਡੇ ਚੁਬਦੇ ਆ ਸਰਕਾਰਾਂ ਨੂੰ 84 ਦੇ ਵਿੱਚ ਵੀ ਤਾਂ ਹੀ ਕੁਛ ਹੋਇਆ ਇਹੀ ਦਾੜੇ ਚੁਬੇ ਸਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ ਇੱਕ ਪੁੱਤ ਦੇ ਸਾਹਮਣੇ ਇੱਕ ਮਾਂ ਦਾ ਬਰਤਕਾਰ ਕਰ ਦਿੱਤਾ ਗਿਆ ਗੋਪਤੰਗਾਂ ਦੇ ਵਿੱਚ ਮਿਰਚਾਂ ਪਾ ਦਿੱਤੀਆਂ ਜਾਂਦੀਆਂ ਸੀ 84 ਦੇ ਵਿੱਚ ਸਾਡੇ ਨਾਲ ਆਹੀ ਕੁਛ ਹੋਇਆ ਕਿਉਂਕਿ ਅਸੀਂ ਸਿੱਖ ਹਾਂ ਤੇ ਅੱਜ ਸਾਡੇ ਜਿਨ੍ਹਾਂ ਨੂੰ ਅਸੀਂ ਆਪਣੇ ਬੱਡੇ ਬਡੇਰੇ ਮੰਨਦੇ ਆ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਸਾਡੇ ਲਈ ਨਹੀਂ ਬਲਕਿ ਸਾਰਿਆਂ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੇ ਉਹਨਾਂ ਕੋਲੇ ਕੋਈ Hindu ਜਾਂਦਾ ਤਾਂ ਉਹਦੀ ਵੀ ਬਾਹ ਫੜਦੇ ਈਸਾਈ ਜਾਂਦਾ ਉਹਦੀ ਵੀ ਬਾਹ ਫੜਦੇ ਕਿਸੇ ਦੀ ਧੀ ਨਾਲ ਤੱਕਾ ਹੁੰਦਾ ਉਹ ਜਾਤ ਪਾਤ ਨਹੀਂ ਦੇਖਦੇ ਸੀ ਉਹ ਧਰਮ ਨਹੀਂ ਦੇਖਦੇ ਸੀ ਉਹ ਤੱਕੇ ਨੂੰ ਉਹਨਾਂ ਨੇ ਰੋਕਣਾ ਹੁੰਦਾ ਸੀ ਤੇ ਅੱਜ ਉਹਨਾਂ ਨੂੰ ਅੱਤਵਾਦੀ ਮੰਨ ਕੇ ਸਾਡੇ ਝੰਡੇ ਪੈਰਾ ਜਲਤਾੜੇ ਜਾ ਰਹੇ ਨੇ ਇਹ ਤੇ ਖੋਟ ਕੀ ਦਾ ਜਾਂਦਾ ਉਹ ਤਾਂ ਦੁਸ਼ਮਣ ਨੇ ਲਟਾਰਨਗੇ ਮਾਰਨਗੇ ਅਸੀਂ ਕੀ ਕਰ ਰਹੇ ਹਾਂ ਕਿ ਅਸੀਂ ਇੱਕ ਮੁਠਾ ਅਸੀਂ ਇਹ ਇੱਕ ਇਨਸਾਨ ਸਾਹਿਬ ਦੇ ਹੇਠਾਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਦਾ ਤਾਂ ਇੱਕ ਦੂਜੇ ਦੇ ਨਾਲ ਨਫ਼ਰਤ ਪਾਲੀਆਂ ਫਲਾਣਾ ਬੰਦਾ ਅੱਗੇ ਨੰਗ ਜੇ ਜੀ ਇਹਨੂੰ ਇਹਦੀ ਲੱਤਾਂ ਖਿੱਚੋ ਫਲਾਣਾ ਬੰਦਾ ਨੰਗੇ ਨੰਗੇ ਸੇ ਕੌਮ ਦੇ ਇਹਦੀ ਲੱਤਾਂ ਖਿੱਚੋ ਇਹਨੂੰ ਮਾਰੋ ਓਏ ਆਪਾਂ ਤਾਂ ਇੱਕ ਦੂਜੇ ਨੂੰ ਮਾਰਨ ਤੇ ਲੱਗੇ ਆ ਆਪਾਂ ਕਿੱਥੋਂ ਰੋਕ ਲਾਂਗੇ ਕਿਸਦੇ ਝੰਡੇ ਜਾ ਕੇ ਕੀ ਆਪਾਂ ਬਚਾ ਲਾਂਗੇ ਆਪਣੇ ਝੰਡੇਆਂ ਨੂੰ ਸਿੱਖ ਕੌਮ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਦੂੰ ਮਾਰੇ ਦਿਨ ਹੋਰ ਕਦੋਂ ਆਉਣਗੇ ਸਾਡੇ ਨੌਜਵਾਨਾਂ ਤਾਂ ਐਨਐਸਏ ਲੱਕ ਡਿਬਰੂਗੜ ਸਿੱਟ ਦਿੱਤਾ ਜਾਂਦਾ ਜਦੋਂ ਜੀ ਕਰਦਾ ਸਾਡੇ ਤੇ ਪਰਚੇ ਪਾ ਦਿੱਤੇ ਜਾਂਦੇ ਨੇ ਸਾਨੂੰ ਖਾਲਸਤਾਨੀ ਬਣਾ ਦਿੱਤਾ ਜਾਂਦਾ ਵੱਖਵਾਦੀ ਬਣਾ ਦਿੱਤਾ ਜਾਂਦਾ ਜਦੋਂ ਕਿਸੇ ਟੂਰਾਂ ਤੇ ਜਾਂਦੇ ਆ ਹਮਾਚਲ ਜਾਂਦੇ ਉੱਥੇ ਸਾਡੇ ਝੰਡੇ ਲਾ ਕੇ ਪੈਰਾਂ ਚੋਂ ਉਤਾਰ ਦਿੱਤੇ ਜਾਂਦੇ ਆ ਸਾਡਾ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਸ੍ਰੀ ਅਮ ਚੈਲੰਜ ਕਰ ਦਿੱਤੇ ਜਾਂਦੇ ਨੇ ਪਿੱਛੇ ਰਹਿ ਕੀ ਗਿਆ ਵਾ ਸਿੱਖ ਕੌਮ ਨੂੰ ਪੁੱਛਣਾ ਚਾਹਣਾ ਕਦੋਂ ਇਕੱਠੇ ਹੋਵਾਂਗੇ ਕਦੋਂ ਤੁਹਾਡੇ ਆਕਾਲ ਜੀ ਚ ਸੇਕ ਪਊਗਾ ਕਿ ਯਾਰ ਇੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਸਾਨੂੰ ਮਿਲਿਆ ਤੇ ਅਸੀਂ ਅਸੀਂ ਉਹ ਦਾੜੇ ਰੱਖ ਕੇ ਅੰਮ੍ਰਿਤ ਛੱਕ ਕੇ ਉਹਨਾਂ ਲੀਡਰਾਂ ਦੇ ਤਲਬੇ ਚੜਦੇ ਫਿਰਦੇ ਆ ਉਹ ਜਿੰਨਾ ਕਰਕੇ ਸਭ ਕੁਝ ਹੋਇਆ ਆਹੀ ਬਾਦਲ ਕੇ ਆ ਦੇਖ ਲਓ ਕੀ ਜਲੂਸ ਕੱਢਿਆ ਸਾਡੀ ਕੌਮ ਦਾ ਗੁਰੂ ਗ੍ਰੰਥ ਸਾਹਿਬ ਵੀ ਹੈ ਨਹੀਂ ਸੀ ਜਦੋਂ ਤਾਸ ਪੋਜੀ ਹੁੰਦੀ ਆ ਦੀ ਨਵੇਂ ਸਾਡੇ ਜਥੇਦਾਰ ਸਾਹਿਬ ਦੀ ਕਮ ਸੇ ਕਮ ਯਾਰ ਮਰਿਆਦਾ ਤਾਂ ਰੱਖੋ ਜਥੇਦਾਰ ਤੁਸੀਂ ਥਾਪਨੇ ਥਾਪੀ ਜਾਓ ਕਿਉਂਕਿ ਸਾਡੀ ਕੌਮ ਤਾਂ ਸੁੱਤੀ ਪਈ ਐ ਪਰ ਮਰਿਆਦਾ ਤਾਂ ਰੱਖੋ ਖੇਡ ਬਣਾ ਰੱਖੀ ਐ ਐ ਜੀ ਪੀ ਸੀ ਅੱਜ ਅੱਜ ਦੇ ਟਾਈਮ ਦੇ ਵਿੱਚ ਐ ਜੀ ਪੀ ਸੀ ਦਾ ਨੰਘਾਰ ਕਿੱਥੇ ਆ ਗਿਆ ਕਿੱਥੇ ਹੁੰਦਾ ਸੀ ਜਥੇਦਾਰ ਨੂੰ ਅਸੀਂ ਕੀ ਮੰਨਦੇ ਸੀ ਅੱਜ ਕੀ ਬਣਾ ਦਿੱਤਾ ਬਾਦਲਾਂ ਨੇ ਕੁਝ ਲੋਕ ਆ ਭਵੰਤਮਾਨ ਦੇ ਪਿੱਛੇ ਲੱਗੇ ਫਿਰਦੇ ਆ ਉਹ ਤੁਹਾਡੇ ਮੁੰਡੇ ਡਿਬਰੂ ਕੜਾਉਂਦੀਆਂ ਜੇਲਾਂ ਤੱਕ ਇਹਨੇ ਛੜਤੇ ਤੁਹਾਡੇ ਘਰਾਂ ਦੇ ਵਿੱਚ ਸਾਪੇ ਮਾਰੇ ਪੱਗ ਨੂੰ ਬੰਦਾ ਇਹ ਨਫ਼ਰਤ ਕਰਦਾ ਹੈ ਸ਼ਰਾਬੀ ਬੰਦਾ ਤੇ ਪੱਗ ਲਾ ਕੇ ਐ ਸੱਟ ਦਿੰਦਾ ਤੇ ਉਮੀਦ ਧਰ ਲੈਂਦਾ ਕੀ ਕਰਤਾ ਪੰਜਾਬ ਦਾ ਰੰਗਲਾ ਪੰਜਾਬ ਬਣ ਗਿਆ ਛਾਕੇ ਗਾਤਰੇ ਕੁਝ ਘਪਾਵਰਾਂ ਦੀ ਖਾਤਰ ਭੁੱਖੇ ਲੋਕ ਇਹਨਾਂ ਪਿੱਛੇ ਲੱਗੇ ਫਿਰਦੇ ਆ ਕਾਂਗਰਸ ਤਰਾਸੀ ਦੀ ਖੁਸ਼ ਹੋਇਆ ਤਾਂ ਹੀ ਤਾਂ ਸਾਡੇ ਝੰਡਿਆਂ ਤੇ ਆ ਪਏ ਅਸੀਂ ਉਹਨਾਂ ਦੇ ਸਾਥ ਹੀ ਦਿੰਨੇ ਆ ਜਿਹੜੇ ਸਾਨੂੰ ਕੁਚਲਦੇ ਆ ਜਿਹੜੇ ਸਾਨੂੰ ਮਾਰਦੇ ਆ ਜਿਹੜੇ ਸਾਡੇ ਸਾਡੇ ਗੁਰਸਾਹਿਬ ਦੀਆਂ ਬੇਦਬੀਆਂ ਕਰਾਉਂਦੇ ਆ ਜਿਹੜੇ ਗੁਰਦੁਆਰਿਆਂ ਨੂੰ ਢਾਉਂਦੇ ਆ ਜਿਹੜੇ ਡਿਬਰੂਗੜ੍ਹ ਦੇ ਜਿਲ੍ਹੇ ਸਾਨੂੰ ਛੜਦੇ ਆ ਉਹ ਸਾਡੇ ਸਿੱਖ ਕੁਝਕ ਉਹ ਲਾਲਚ ਦੇ ਮਾਰੇ ਚੌਧਰਾਂ ਦੇ ਮਾਰੇ ਪਾਵਰਾਂ ਦੀ ਖਾਤਰ ਉਹ ਉਹਨਾਂ ਦੇ ਪਿੱਛੇ ਲੱਗੇ ਫਿਰਦੇ ਆ ਇਹ ਹੰਦੀਆਂ ਪਾਵਰਾਂ ਜੇਬਾਂ 'ਚ ਪਾਈ ਫਿਰਦੇ ਆ ਅਸੀਂ ਉਹ ਸਿੱਖਾਂ ਇਹੋ ਜਿਹੇ ਪਾਵਰਾਂ ਜੇਬਾਂ 'ਚ ਰੱਖਦੇ ਆ ਜੇ ਸਹੀ ਅਸੂਲਾਂ ਤੇ ਚੱਲੀਏ ਉਸ ਗੁਰੂ ਦੇ ਸਿੱਖ ਬਣ ਕੇ ਚੱਲੀਏ ਉਹਨੇ ਸਾਨੂੰ ਪਾਪਾਂ ਦਾ ਬਹੁਤ ਬਖਸ਼ੀਆਂ ਹੋਈਆਂ ਨੇ ਜੇ ਸੱਚ ਤੇ ਲੜੀਏ ਕਿਸੇ ਆ ਲੰਡੂ ਲੀਡਰ ਦੀ ਲੋੜ ਨਹੀਂ ਪੈਂਦੀ ਕਿਸ 파ਰਸ ਪੁਣੀ ਪਊਗੀ ਕਿਸੇ ਮੁੱਖ ਮੰਤਰੀ ਦੇ ਤਲਵੇ ਚੱਟਣ ਦੀ ਲੋੜ ਨਹੀਂ ਸੱਚ ਤੇ ਚੱਲਾਂਗੇ ਤਾਂ ਸਭ ਕੁਝ ਮਿਲੂਗਾ ਉਹ ਪਰ ਅਸੀਂ ਇਹਨਾਂ ਦੇ ਗੋਡੇ ਡਿੱਗੇ ਉਹ ਛੋਟੇ ਛੋਟੀਆਂ ਪਾਵਰਾਵਾਂ ਦੀ ਖਾਤਰ ਓਏ ਮਾਰੇ ਮਾਰੇ ਸਲੂਟਾਂ ਦੀ ਖਾਤਰ ਇਹਨਾਂ ਦੇ ਤਲਵੇ ਚੱਟਣ ਤੱਕ 바ਗੇ ਤਾਂ ਸਾਡੇ ਨਾਲ ਕੁਝ ਹੋ ਰਿਹਾ ਸਿੱਖ ਵੀਰੋ ਇਕੱਠੇ ਹੋ ਜੋ ਇਕੱਠੇ ਹੋ ਜੋ ਭਰਾਵੋ ਰੋਕ ਲੋ ਆ ਕੁਛ ਹੋ ਰਿਹਾ ਅੱਜ ਸਾਡੇ ਝੰਡਿਆਂ ਨੂੰ ਪੈਰਾਂ ਥਲੇ ਲਤਰਿਆ ਜਾ ਰਿਹਾ ਨਾ ਇਹ ਹੀ ਹੱਥ ਕੱਲ ਨੂੰ ਪੱਗਾਂ ਤੱਕ ਹੋਣਗੇ ਜਦੋਂ ਸਾਡੇ ਮੁੰਡੇ ਟੂਰ ਤੇ ਜਾਣਗੇ ਉਧਰ ਪਹਾੜਾਂ ਦੇ ਵਿੱਚ ਤਾਂ ਇਹ ਸਾਡੇ ਪੱਗਾਂ ਨੂੰ ਪਹਿਣਗੇ ਪਰ ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੇ ਵੀ ਜਿਹੜੇ ਵੀ ਲੋਕ ਇਹ ਸਭ ਕੁਝ ਕਰ ਰਹੇ ਨੇ ਕਿ ਸਭ ਤੋਂ ਪਹਿਲਾਂ ਸਿੱਖੀ ਖੜਦਿਆ ਜਿਹੜੇ ਅੱਜ ਤੁਸੀਂ ਨਾਫਰਤਾ ਦੀ ਭਾਵਨਾ ਦੇ ਨਾਲ ਸਾਨੂੰ ਦੇਖ ਰਹੇ ਹੋ ਨਾ ਸਭ ਤੋਂ ਪਹਿਲਾਂ ਸਿੱਖ ਹੀ ਕੰਮ ਆਉਂਦੇ ਆ ਸਿੱਖ ਹੀ ਧੀਆਂ ਭਣਾ ਦੀ ਜਿੰਦਾਂ ਬਚਾਉਂਦੇ ਆ ਸਿੱਖ ਹੀ ਮਰੇ ਪਏ ਬੰਦੇ ਦੇ ਮੂੰਹ 'ਚ ਪਾਣੀ ਪਾਉਂਦੇ ਆ ਲੰਗਰ ਛਕਾਉਂਦੇ ਆ ਤੇ ਸਿੱਖ ਹੀ ਆਪਣੀਆਂ ਜਾਨਾਂ ਤੇ ਖੇੜ ਕੇ ਧਰਮ ਬਚਾਉਂਦੇ ਆ ਭਾਵੇਂ ਕਿਸੇ ਦਾ ਵੀ ਹੋਵੇ ਉਸੇ ਕੌਮ ਨਾਲ ਅਜ ਨਫ਼ਰਤਾਂ ਉਸੇ ਕੌਮ ਦੀ ਕੌਮ ਨੂੰ ਨੀਚੇ ਡੇਗਣ ਦੀਆਂ ਕੋਸ਼ਿਸ਼ਾਂ